ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ DGI PatialaRange KuldeepChahal ਦੀ ਅਗਵਾਈ ਦੇ ਵਿੱਚ ਪਿੰਡਾਂ ਦੇ ਵਿੱਚ FlagMarch ਕੱਢਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ DIG PatialaRange KuldeepChahal ਨੇ ਦੱਸਿਆ ਕਿ ਸ਼ਾਂਤੀਪੂਰਨ ਅਤੇ ਪਾਰਦਰਸ਼ੀ ਤਰੀਕੇ ਦੇ ਨਾਲ ਚੋਣਾਂ ਕਰਵਾਉਣ ਦੇ ਲਈ ਪਟਿਆਲਾ ਪੁਲਿਸ ਪ੍ਰਤੀਬੱਧ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਰਿਪੀਟ। ਉੱਥੇ ਇਸ ਮੌਕੇ ਡੀਜੀਆਈ ਚਹਿਲ ਨੇ ਦੱਸਿਆ ਕਿ ਕਰੀਬ ਤਿੰਨ ਹਜ਼ਾਰ ਪੁਲਿਸ ਅਧਿਕਾਰੀ ਇਹਨਾਂ ਚੋਣਾਂ ਦੇ ਵਿੱਚ ਆਪਣੀ ਡਿਊਟੀਆਂ ਨਿਭਾਉਣਗੇ। ਇਸ ਦੇ ਨਾਲ ਹੀ ਚਹਿਲ ਨੇ ਕਿਹਾ ਕਿ ਅਗਰ ਕਿਸੇ ਨੂੰ ਵੀ ਚੋਣਾਂ ਨੂੰ ਲੈ ਕੇ ਕੋਈ ਸ਼ਿਕਾਇਤ ਹੈ ਤਾਂ ਉਹ ਪੁਲਿਸ ਦੀ ਹੈਲਪਲਾਈਨ ਨੰਬਰ ਤੇ ਸੰਪਰਕ ਕਰ ਸਕਦਾ ਹੈ।
FlagMarch ਦਾ ਜਿਹੜਾ ਪਰਪਸ ਹੈਗਾ ਸਰ, ਆਉਣ ਵਾਲੇ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਏਰੀਆ ਡੋਮੀਨੇਸ਼ਨ ਦੇ ਰਿਗਾਰਡਿੰਗ ਅਸੀਂ ਇਹ FlagMarch ਰੱਖਿਆ ਤੇ ਇਲੈਕਸ਼ਨ ਤਾਂ ਕਿ ਜਿਹੜਾ ਪੀਸਫੁਲ ਇਲੈਕਸ਼ਨ ਰਹੇ, ਫੇਅਰ ਇਲੈਕਸ਼ਨ ਰਹੇ।
ਸਰ, ਜਿਹੜੇ ਕੋਈ ਸੈਂਸਿਟਿਵ ਬੂਥ ਕੀਤੇ ਗਏ ਨੋਟ, ਕੋਈ ਸੈਂਸਿਟਿਵ ਬੂਥ ਹੋਣ?
ਨਹੀਂ, ਇਹ ਸਾਰੀ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਜਿੰਨੇ ਸੈਂਸਿਟਿਵ ਹੈ, ਹਾਈਪਰ ਸੈਂਸਿਟਿਵ ਜਿਹੜੇ ਬੂਥ ਹੈ, ਉਹਨਾਂ ਦੇ ਨੋਰਮਸ ਦੇ ਮੁਤਾਬਿਕ ਫੋਰਸ ਡਿਪਲੋਏ ਕੀਤੀ ਗਈ ਹੈ। ਜਿਹੜਾ ਮੇਨ ਪਰਪਸ ਜਿਹੜਾ ਹੈਗਾ ਕਿ ਇਲੈਕਸ਼ਨ ਜਿਹੜਾ ਫੇਅਰ ਮੈਨਰ ਮੇ ਇਲੈਕਸ਼ਨ ਹੋ ਸਕੇ।
ਸਰ
ਤੇ ਕਿੰਨੇ ਕੁ ਫੋਰਸ ਹੈ, ਕਿਹੜੇ ਕਿਹੜੇ ਅਫਸਰ ਮੌਜੂਦ ਰਹਿਣਗੇ ਇਹਨਾਂ ਨੂੰ?
ਤਕਰੀਬਨ ਤਕਰੀਬਨ ਅਸੀਂ ਤਿੰਨ ਹਜ਼ਾਰ ਦੀ ਫੋਰਸ ਟੋਟਲ ਇਲੈਕਸ਼ਨ 'ਚ ਲੱਗੂਗੀ। ਸਾਡੇ ਟੋਟਲ ਛੇ ਐਸਪੀ ਸਾਹਿਬਾਨ ਤੇ ਅਠਾਰਾਂ ਡੀਐਸਪੀ ਸਾਹਿਬਾਨ, ਇਹ ਸਾਰੇ ਏਰੀਆ ਨੂੰ ਕਵਰ ਕਰਨਗੇ ਜ਼ੋਨ ਵਾਈਜ਼।
ਸਰ, ਜਿੱਥੇ ਕੋਈ ਹੁੜਦੰਗ ਹੁੰਦਾ, ਕੋਈ ਟੋਲ ਫ੍ਰੀ ਨੰਬਰ ਕੋਈ ਪੁਲਿਸ ਵੱਲੋਂ ਕੋਈ ਜਿਨ੍ਹਾਂ ਨੂੰ ਅਗਰ ਪ੍ਰੋਬਲਮ ਆਉਂਦੀ ਹੈ?
ਨਹੀਂ, ਇੱਕ ਇੱਕ ਦੋ ਤੇ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਹੋ ਐਂਡ ਇਹ ਇਨਸ਼ੋਰ ਕਰਾਵਾਂਗੇ hundred percent free and fair election ਹੋਊਗਾ। ਕੋਈ ਹੁੜਦੰਗਬਾਜ਼ੀ, ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, ਬੀਤੇ ਦਿਨ ਬੀਤੇ
ਸਰ ਜੀ, ਪੇਪਰ ਪੇਪਰ ਖੋਹਣ ਦੀ ਘਨੌਰ ਦੀ ਗੱਲ ਕਰੀਏ, ਪੇਪਰ ਖੋਹਣ ਦੀ ਵੀ ਗੱਲ ਹੋਏਗਾ, ਕਿੱਦਾਂ ਦੀ ਰਹੇਗੀ?
ਉਹ ਸਾਰਿਆਂ ਤੇ ਜਿਹੜੇ ਜੇ ਨਹੀਂ, ਜਿਹੜੇ ਜਿਨ੍ਹਾਂ ਨੇ ਜੋ ਇਹੋ ਜਿਹੀ ਜੋ ਕੋਈ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਖਿਲਾਫ ਅਸੀਂ already F I R registered ਕਰ ਚੁੱਕੇ ਨੇ। ਤੇ ਮੈਂ ਇਹ ਫਿਰ ਵੀ ਤੁਹਾਡੇ ਥਰੂ ਇਹ ਕਲੀਅਰ ਕਰਨਾ ਚਾਹਾਂਗਾ ਕਿ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੀ ਜਾਊਗੀ। ਸਖਤ ਤੋਂ ਸਖਤ ਐਕਸ਼ਨ ਲਵਾਂਗੇ ਜਿਹੜਾ ਕੋਈ ਕਾਨੂੰਨ ਤੋੜੂਗਾ।
ਬੀਤੇ ਦਿਨ ਕੁਝ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਪਟਿਆਲਾ ਪੁਲਿਸ ਨੂੰ ਘੇਰ ਵੀ ਰਹੀਆਂ ਨੇ, ਸਵਾਲ ਵੀ ਕਰ ਰਹੀਆਂ ਨੇ, ਤੇ ਕਿਸ ਤਰੀਕੇ ਨਾਲ ਵੇਖਿਆ ਜਾਵੇ, ਕਿਉਂਕਿ ਜਦੋਂ ਚੋਣ ਹੋਣੇ ਨੇ ਜਾਂ ਜਿਸ ਦਿਨ VOTING ਹੋਣੀ ਹੈ, ਤੇ ਵਿਸ਼ਵਾਸ ਕੀ ਰਹੇਗਾ ਜੋ ਪੰਜਾਬ ਪੁਲਿਸ ਦਵਾਈ?
ਨਹੀਂ ਨਹੀਂ, ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਹੈਗੀ ਹੈ ਐਂਡ ਇਹ ਤੁਹਾਨੂੰ VOTING ਵਾਲੇ ਦਿਨ ਹੀ ਦੇਖਣ ਨੂੰ ਮਿਲੇਗਾ ਕਿ ਇਲੈਕਸ਼ਨ ਬਿਲਕੁਲ ਫੀਅਰ ਫ੍ਰੀ ਇਲੈਕਸ਼ਨ ਹੋਣਗੇ, ਫੇਅਰ ਇਲੈਕਸ਼ਨ ਹੋਣਗੇ।
ਲੋਕਾਂ ਨੂੰ ਮਤਦਾਨ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਉਹ ਵੱਧ ਤੋਂ ਵੱਧ ਪਾਰਟਿਸਪੇਸ਼ਨ ਕਰੇ ਔਰ ਜਿਹੜਾ ਅ, ਇੱਕ ਜਿਹੜਾ ਆਪਣਾ ਸਭ ਤੋਂ ਨਿਚਲੇ ਲੈਵਲ ਦਾ ਲੋਕਤੰਤਰ ਦਾ ਇਹ ਹੈਗਾ, ਉਹਨੂੰ ਮਜ਼ਬੂਤ ਕਰੇ।
ਕਿੰਨੀ ਡਿਪਲੋਇਮੈਂਟ ਹੋ ਰਹੀ ਸਰ ਪਟਿਆਲਾ?
ਤਕਰੀਬਨ ਤਿੰਨ ਹਜ਼ਾਰ ਦੀ ਡਿਪਲੋਇਮੈਂਟ ਅਸੀਂ ਕੀਤੀ ਹੈਗੀ।
ਚਾਹਲ ਸਾਹਿਬ, ਇਸ ਤੋਂ ਪਹਿਲਾਂ ਵੀ FlagMarch ਹੋਏ ਨੇ, ਕੀ ਕੋਈ ਸ਼ਰਾਰਤੀ ਅਨਸਰ ਦੇਖਣ ਨੂੰ ਮਿਲਿਆ, ਕੋਈ ਗ੍ਰਿਫਤਾਰੀ ਹੋਈ ਹੈ ਕਿਸੇ ਦੀ, ਕੋਈ ਕਾਰਵਾਈ?
ਨਹੀਂ, ਅਸੀਂ ਡੇਲੀ ਐਕਸ਼ਨ ਲੈਂਦੇ ਹਾਂ ਜਾਂ ਕੋਈ ਰੂਟੀਨ 'ਚ ਜਿਹੜਾ ਹੈਗਾ, ਅਸੀਂ ਰੂਟੀਨ 'ਚ ਜਿਹੜਾ ਨਾਈਟ ਡੋਮੀਨੇਸ਼ਨ ਅਸੀਂ ਕਰਦੇ ਹਾਂ, ਜਿਹੜਾ ਵੀ ਕੋਈ ਸ਼ਰਾਰਤੀ ਹੈ ਅਸੀਂ ਰਾਉਂਡ ਅਪ ਕਰਦੇ ਹਾਂ, ਐਜ਼ ਪਰ ਲਾਅ ਜਿਹੜਾ ਉਹਨਾਂ ਦੇ ਖਿਲਾਫ ਐਕਸ਼ਨ ਲੈਂਦੇ।
ਬਿਲਕੁਲ।
Thank you so much ਜੀ, thank you.
Patiala ਤੋਂ ਬਿੰਦਰ ਬਾਤਿਸ਼ ਦੀ ਰਿਪੋਰਟ।